ਸਤਿ ਸ਼੍ਰੀ ਅਕਾਲ ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਮੁਲਕ ਦੇ ਕਰੋੜਾਂ ਲੋਕਾਂ ਦੇ ਗਰੀਬੀ ਤੋਂ ਬਾਹਰ ਕੱਢਣ ਦੇ ਦਾਅਵਿਆਂ ਬਾਰੇ ਤੇ ਇਸ ਵਿਸ਼ੇ ਤੇ ਚਰਚਾ ਕਰਨ ਲਈ ਸਾਡੇ ਨਾਲ ਹਾਜ਼ਰ ਨੇ Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਜੀ। ਪ੍ਰੋਗਰਾਮ 'ਚ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਕਰਦੇ ਹਾਂ ਇਸ ਵਿਸ਼ੇ ਤੇ ਚਰਚਾ। ਭੁੱਲਰ ਸਾਹਿਬ, ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ ਬਲਵੰਤ ਜੀ।
ਭੁੱਲਰ ਸਾਹਿਬ, ਜਿੱਦਾਂ ਨੀਤੀ ਆਯੋਗ ਦੀ ਪਿਛਲੇ ਦਿਨੀ ਜਿਹੜੀ ਰਿਪੋਰਟ ਆਈ ਹੈ, ਉਹਦੇ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੇ ਮੁਲਕ ਦੇ ਕਰੋੜਾਂ ਲੋਕ ਨੇ ਉਹ ਗਰੀਬੀ ਤੋਂ ਬਾਹਰ ਆ ਗਏ ਨੇ, ਹਨਾ? ਪਰ ਇਹ ਦਾਅਵਾ ਉਸ ਮੁਲਕ 'ਚ ਕੀਤਾ ਜਾ ਰਿਹਾ ਜਿੱਥੇ 80 ਕਰੋੜ ਲੋਕਾਂ ਨੂੰ ਅਨਾਜ ਵੀ ਮੁਫਤ ਦਿੱਤਾ ਜਾ ਰਿਹਾ। ਤੇ ਇਹ ਜਿਹੜਾ ਪੈਮਾਨਾ ਕੀ ਰੱਖਿਆ ਗਿਆ ਸੀ, ਜਿਹੜੇ ਦਾਅਵਾ ਕੀਤਾ ਜਾ ਰਿਹਾ ਕਿ ਕਰੋੜਾਂ ਲੋਕ ਗਰੀਬੀ ਤੋਂ ਉੱਪਰ ਉੱਠ ਗਏ ਨੇ, ਤੇ ਇਹਦੇ 'ਚ ਕਿਹੜਾ ਪੈਮਾਨੇ ਦੇ ਤੇ ਆਧਾਰ ਤੇ ਇਹ ਰਿਪੋਰਟ ਤਿਆਰ ਕੀਤੀ ਗਈ ਹੈ?
ਦੇਖੋ, ਇਸ ਤਰ੍ਹਾਂ ਦੀਆਂ ਰਿਪੋਰਟਾਂ ਤੇ ਦਾਅਵੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਹੋਣੇ ਨੇ। ਜਿਉਂ-ਜਿਉਂ ਚੋਣਾਂ ਵਾਲਾ ਮਾਹੌਲ ਬਣਨਾ ਹੈਗਾ ਤਾਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਆਉਣਗੀਆਂ ਜਿਹਦੇ ਵਿੱਚ ਅੱਛੇ ਦਿਨਾਂ ਦੀ ਗੱਲ ਕੀਤੀ ਜਾਏਗੀ ਜਾਂ ਦਿਖਾਇਆ ਜਾਏਗਾ ਕਿ ਇੰਡੀਆ ਜਿਹੜਾ ਬਹੁਤ ਅੱਗੇ ਨਿਕਲ ਚੁੱਕਾ ਹੈ। ਜਿਸ ਤਰ੍ਹਾਂ ਹੁਣ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਭਾਰਤ ਦੀ ਇਕਨੋਮੀ ਹੈ ਉਹ ਵਰਲਡ ਦੀ ਜਿਹੜੀ ਤੀਸਰੀ ਇਕਨੋਮੀ ਹੈ ਉਹ ਬਣਨ ਜਾ ਰਹੀ ਹੈਗੀ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਹੋਣੀਆਂ ਨੇ। ਪਰ ਸਾਨੂੰ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਰਿਪੋਰਟਾਂ, ਜਿਹੜੀ ਤੁਸੀਂ ਗੱਲ ਕੀਤੀ ਹੈ, ਨੀਤੀ ਆਯੋਗ ਦੀ ਰਿਪੋਰਟ ਆਈ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪਿਛਲੇ 9 ਵਰ੍ਹਿਆਂ 'ਚ 2013-14 ਤੋਂ ਲੈ ਕੇ 22-23 ਤੱਕ ਕਿ ਇਹਨਾਂ 9 ਵਰ੍ਹਿਆਂ ਦੇ ਵਿੱਚ ਤਕਰੀਬਨ 25 ਕਰੋੜ ਲੋਕ ਹੈ ਜਿਹੜੇ ਉਹ ਗਰੀਬੀ ਰੇਖਾ ਤੋਂ ਬਾਹਰ ਆ ਗਏ ਨੇ। ਮਤਲਬ ਜੇ ਆਪਾਂ ਕਹਿ ਲਈਏ ਕਿ ਗਰੀਬੀ ਦੀ ਦਲਦਲ ਚੋਂ ਉਹ ਬਾਹਰ ਨਿਕਲ ਆਏ ਨੇ, ਕਿ ਉਹਨਾਂ ਦੇ ਜਿਹੜੇ ਹਾਲਾਤ ਨੇ ਉਹ ਠੀਕ ਹੋਏ ਨੇ, ਚਾਹੇ ਉਹ ਆਰਥਿਕ ਨੇ, ਚਾਹੇ ਸਮਾਜਿਕ ਨੇ, ਚਾਹੇ ਉਹ ਰਾਜਨੀਤਿਕ ਨੇ। ਸੋ ਜਦੋਂ ਤਾਂ ਆਪਾਂ ਇਸ ਤਰ੍ਹਾਂ ਦੇ ਅੰਕੜਿਆਂ ਤੇ ਨਜ਼ਰ ਮਾਰਦੇ ਹੈਗੇ ਆ ਜਾਂ ਆਪਾਂ ਸਰਕਾਰੀ ਫਾਈਲਾਂ ਨੂੰ ਫਰੋਲਦੇ ਹੈਗੇ ਆ, ਤਾਂ ਉਦੋਂ ਤਾਂ ਇਹ ਲੱਗਦਾ ਕਿ ਭਾਰਤ ਦੇ ਵਿੱਚ ਸਭ ਅੱਛਾ ਹੋ ਰਿਹਾ ਹੈ, ਚਾਹੇ ਸੂਬਿਆਂ ਦੀ ਗੱਲ ਕਰ ਲਈਏ ਆਪਾਂ। ਪਰ ਜਦੋਂ ਆਪਾਂ ਹਕੀਕਤ ਦੇਖਦੇ ਹਾਂ ਤਾਂ ਸਾਨੂੰ ਜ਼ਮੀਨ ਅਸਮਾਨ ਦਾ ਫਰਕ ਹੈ ਜਿਹੜਾ ਨਜ਼ਰ ਆਉਂਦਾ ਹੈਗਾ। ਹੁਣ ਜਿਹੜੀ ਇਹ ਰਿਪੋਰਟ ਨੀਤੀ ਆਯੋਗ ਨੇ ਤਿਆਰ ਕੀਤੀ ਹੈਗੀ ਹੈ, ਜੇ ਉਹਦਾ ਬੇਸ ਦੇਖ ਲਈਏ, ਜੇ ਉਹਨਾਂ ਆਪਾਂ ਫੈਕਟਸ ਨੂੰ ਦੇਖ ਲਈਏ, ਅੰਕੜਿਆਂ ਨੂੰ ਦੇਖ ਲਈਏ, ਤਾਂ ਉਹਦੇ ਵਿੱਚੋਂ ਸਾਨੂੰ ਲੱਗਦਾ ਹੈ ਕਿ ਇੰਡੀਆ ਦੇ ਵਿੱਚ ਕੋਈ ਪ੍ਰੋਬਲਮ ਹੀ ਹੈ ਨਹੀਂ ਕਿ ਬੜੀ ਤੇਜ਼ੀ ਨਾਲ ਜਾਂ ਜਲਦੀ ਨਾਲ ਜਿਹੜੇ ਲੋਕ ਹੈ ਉਹ ਗਰੀਬੀ ਤੋਂ ਅਮੀਰੀ ਵੱਲ ਵਧ ਰਹੇ ਨੇ, ਜਾਂ ਆਪਾਂ ਕਹਿ ਦਈਏ ਕਿ ਇੱਕ ਤਰ੍ਹਾਂ ਦਾ ਇੰਡੀਆ ਦੇ ਵਿੱਚ ਸਮਾਜਵਾਦ ਇੱਕ ਤਰ੍ਹਾਂ ਆ ਗਿਆ ਹੈਗਾ। ਪਰ ਜਿਹੜੀ ਹਕੀਕਤ ਹੈ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈਗੀ ਹੈ, ਕਿਉਂਕਿ ਅੱਗੇ ਲੋਕ ਸਭਾ ਦੀਆਂ ਚੋਣਾਂ ਨੇ, ਇਸ ਕਰਕੇ ਨੀਤੀ ਆਯੋਗ ਦੀ ਰਿਪੋਰਟ ਪਹਿਲੀ ਵਾਰ ਤਾਂ ਨਹੀਂ ਆਈ। ਹਮੇਸ਼ਾ ਜਦੋਂ ਵੀ ਚੋਣਾਂ ਹੁੰਦੀਆਂ ਨੇ ਤਾਂ ਉਹਦੇ ਨੇੜੇ ਕੋਈ ਨਾ ਕੋਈ ਇਦਾਂ ਦੀ ਰਿਪੋਰਟ ਹੈ ਜਿਹੜੀ ਉਹ ਸਾਡੇ ਸਾਹਮਣੇ ਆਉਂਦੀ ਰਹਿੰਦੀ ਹੈਗੀ ਹੈ। ਜਿਸ ਤਰ੍ਹਾਂ ਹੁਣ ਇਹਨਾਂ ਨੇ ਗੱਲ ਕੀਤੀ ਹੈ ਕਿ 13-14 ਦੇ ਵਿੱਚ ਤਕਰੀਬਨ 29.17 ਲੋਕ ਹੈ ਜਿਹੜੇ ਉਹ ਗਰੀਬੀ ਰੇਖਾ ਦੇ ਅੰਦਰ ਰਹਿੰਦੇ ਸੀਗੇ ਤੇ ਹੁਣ ਉਹ ਦਾਅਵਾ ਕਰਦੇ ਨੇ ਕਿ ਇਹ ਗਿਣਤੀ ਘਟ ਕੇ ਜਿਹੜੀ 11.28 ਹੋ ਗਈ ਹੈ। ਤਕਰੀਬਨ 24 ਕਰੋੜ 82 ਲੱਖ ਲੋਕ ਉਹ ਕਹਿੰਦੇ ਨੇ ਕਿ ਉਹ ਗਰੀਬੀ ਰੇਖਾ ਤੋਂ ਬਾਹਰ ਆਏ ਨੇ, ਜਿਹਦੇ ਵਿੱਚ ਖਾਸ ਤੌਰ ਤੇ ਉਹ ਯੂਪੀ ਦਾ, ਬਿਹਾਰ ਦਾ ਔਰ ਮੱਧ ਪ੍ਰਦੇਸ਼ ਦਾ ਜ਼ਿਕਰ ਕੀਤਾ ਜਾਂਦਾ ਹੈਗਾ। ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੇ ਆਪਾਂ ਇਹਦੀ ਔਸਤਨ ਵੀ ਦੇਖਣੀ ਹੋਵੇ ਤਾਂ ਹਰ ਵਰੇ 2.75 ਕਰੋੜ ਲੋਕ ਹੈ ਜਿਹੜੇ ਉਹ ਗਰੀਬੀ ਦੀ ਦਲਦਲ ਦੇ ਵਿੱਚੋਂ ਨਿਕਲ ਰਹੇ ਨੇ, ਉਸ ਤੋਂ ਬਾਹਰ ਆ ਰਹੇ ਨੇ। ਆਜ਼ਾਦੀ ਤੋਂ ਬਾਅਦ ਇਹ ਗੱਲ ਬੜੀ ਆਪਾਂ ਛੋਟੇ ਹੁੰਦਿਆਂ ਤੋਂ ਵੀ ਸੁਣਦੇ ਆਂ, ਬਜ਼ੁਰਗਾਂ ਤੋਂ ਵੀ ਸੁਣਦੇ ਆਏ ਆਂ ਕਿ ਜਿਹੜੀਆਂ ਵੋਟਾਂ ਨੇ ਉਹ ਹਮੇਸ਼ਾ ਗਰੀਬਾਂ ਦੇ ਨਾਂ ਤੇ ਲਈਆਂ ਜਾਂਦੀਆਂ ਨੇ, ਹਨਾ। ਸਰਕਾਰਾਂ ਬਦਲਦੀਆਂ ਰਹੀਆਂ, ਪਾਰਟੀਆਂ ਦੀ ਹਕੂਮਤ ਬਦਲਦੀ ਰਹੀ, ਪਰ ਕਦੇ ਵੀ ਕਿਸੇ ਆਪਾਂ ਕਹਿ ਦਈਏ ਕਿ ਗਰੀਬ ਲੋਕ ਹੈ ਜਿਹੜਾ ਡੇਲੀ ਕਮਾ ਕੇ ਖਾਣ ਵਾਲਾ ਬੰਦਾ ਹੈਗਾ, ਉਹਦੀ ਹਾਲਤ ਦੇ ਵਿੱਚ ਕਦੇ ਕੋਈ ਸੁਧਾਰ ਹੈ ਜਿਹੜਾ, ਕੋਈ ਬਿਹਤਰੀ ਨਹੀਂ ਆਈ। ਇੰਦਰਾ ਗਾਂਧੀ ਨੇ ਗਰੀਬੀ ਹਟਾਓ ਦਾ ਨਾਅਰਾ ਦਿੱਤਾ, ਉਸ ਤੋਂ ਬਾਅਦ ਇਹਨਾਂ ਸਰਕਾਰਾਂ ਨੇ ਅੱਛੇ ਦਿਨਾਂ ਦੀ ਗੱਲ ਕੀਤੀ। ਹੁਣ ਵੀ ਜਿਹੜੀ ਰਾਹੁਲ ਗਾਂਧੀ ਯਾਤਰਾ ਹੈ ਉਹਦੇ ਵਿੱਚ ਵੀ ਉਹ ਨਿਆਂ ਦੀ ਗੱਲ ਕਰਦਾ ਹੈ, ਚਾਹੇ ਉਹ ਆਰਥਿਕ ਹੈ, ਚਾਹੇ ਉਹ ਸੋਸ਼ਲ ਹੈ, ਚਾਹੇ ਉਹ ਰਾਜਨੀਤਿਕ ਹੈਗਾ। ਪਰ ਇਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈਗਾ। ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕਹਿੰਦੇ ਆ ਕਿ ਭੁੱਲ ਗਏ ਨੇ ਰੰਗ ਰਾਗ, ਭੁੱਲ ਗਈਆਂ ਜੱਕੜਾਂ, ਤਿੰਨ ਗੱਲਾਂ ਯਾਦ ਰਹੀਆਂ, ਲੂਣ ਤੇਲ ਲੱਕੜਾਂ। ਜਾਂ ਆਪਾਂ ਕਹਿ ਦਈਏ ਕਿ ਕੁੱਲੀ ਗੁੱਲੀ ਜੁੱਲੀ, ਹਨਾ, ਕਿ ਆਮ ਬੰਦਾ ਤਾਂ ਅੱਜ ਵੀ ਉੱਥੇ ਬੁਨਿਆਦੀ ਜਿੱਥੇ ਬੇਸਿਕ ਫੈਸਿਲਿਟੀਜ਼ ਹੈ ਉਹਨਾਂ ਨੂੰ ਵੀ ਉਹਨਾਂ ਦਾ ਤਰਸੇਮਾ ਹੈਗਾ। ਔਰ ਇਸ ਤਰਸੇਮੇ ਦਾ ਫਾਇਦਾ ਸਾਡੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਹਕੂਮਤਾਂ ਨੇ ਉਹ ਲੈਂਦੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਵੱਡਾ ਵੋਟ ਬੈਂਕ ਹੈ। ਇੱਕ ਡੈਲੀਬਰੇਟਲੀ ਅਟੈਂਪਟ ਵੀ ਹੁੰਦੀ ਹੈ ਕਿ ਇਹਨਾਂ ਲੋਕਾਂ ਦੇ ਜਿਹੜੇ ਜੀਵਨ ਪੱਧਰ ਦੇ ਵਿੱਚ ਕੋਈ ਐਡੀ ਕ੍ਰਾਂਤੀ ਵੀ ਨਾ ਕੀਤੀ ਜਾਵੇ ਕਿ ਉਹਨਾਂ ਨੂੰ ਸੋਝੀ ਆ ਜਾਵੇ। ਤਾਂ ਇਹਨੂੰ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਜਿਹੜੀ ਸਰਕਾਰ, ਜਿਹੜੀ ਹਕੂਮਤ ਹੁੰਦੀ ਹੈ, ਉਹ ਕੋਈ ਇਦਾਂ ਦੇ ਸਟੈਪ ਨਹੀਂ ਲੈਂਦੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਸੋਝੀ ਦੀ ਗੁੰਜਾਇਸ਼ ਵਧੇ। ਹੁਣ ਆਪਾਂ ਕਦੇ ਸੁਣਿਆ ਕਿ ਪੋਲੀਟੀਕਲ ਪਾਰਟੀ ਦੇ ਜਿਹੜੇ ਨੇਤਾ ਨੇ, ਮੰਤਰੀ ਨੇ ਜਾਂ ਮੁੱਖ ਮੰਤਰੀ ਨੇ, ਉਹਨਾਂ ਨੇ ਕਦੇ ਲਾਇਬ੍ਰੇਰੀਆਂ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੋਵੇ, ਕਦੇ ਉਹਨਾਂ ਨੇ ਤਰਕਸ਼ੀਲਾਂ ਨੂੰ ਬਹੁਤ ਜ਼ਿਆਦਾ ਕੋਈ ਪ੍ਰਮੋਟ ਕੀਤਾ ਹੋਵੇ, ਕਦੇ ਉਹਨਾਂ ਨੇ ਲੇਖਕਾਂ ਦੀਆਂ ਸਭਾਵਾਂ ਉਹਨਾਂ ਨੂੰ ਫੰਡ ਦਿੱਤੇ ਹੋਣ?
ਜੀ।
ਕਦੇ ਅਜਿਹਾ ਨਹੀਂ ਹੁੰਦਾ। ਜਿੱਥੇ ਉਹਨੂੰ ਲੱਗਦਾ ਕਿ ਇਹ ਸੋਝੀ ਡਿਵੈਲਪ ਹੋ ਸਕਦੀ ਹੈ, ਅਵੇਅਰਨੈਸ ਆ ਸਕਦੀ ਹੈ, ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈਗਾ। ਇਸੇ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਇਹਦਾ ਪੈਮਾਨਾ ਕੀ ਰੱਖਿਆ ਜਾਂਦਾ ਹੈਗਾ, ਜਨਰਲੀ ਜਿਵੇਂ BPL ਦਾ ਜੋ 2002 ਦਾ ਸਰਵੇ, ਉਹਦੇ ਵਿੱਚ ਤਾਂ ਇਹ ਕਿਹਾ ਗਿਆ ਕਿ ਜਿਸ ਵਿਅਕਤੀ ਦੀ ਆਮਦਨ ਹੈ 74 ਰੁਪਏ ਤੋਂ ਵੱਧ ਹੈ, ਉਹ ਇਹਦਾ ਮਤਲਬ ਕਿ ਉਹਦੀ ਜੀਵਨ ਅੱਛਾ ਗੁਜ਼ਰ ਰਿਹਾ ਹੈਗਾ। ਮਤਲਬ ਇਹਨੂੰ ਕਦੇ ਚੇਂਜ ਨਹੀਂ ਕੀਤਾ ਗਿਆ ਹੈਗਾ। ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ, ਜਦੋਂ ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਆ ਕਿ 25 ਕਰੋੜ ਲੋਕ ਹੈ ਜਿਹੜੇ ਉਹ ਗਰੀਬੀ ਰੇਖਾ ਚੋਂ ਬਾਹਰ ਆ ਗਏ ਨੇ, ਤੇ ਦੂਸਰੇ ਪਾਸੇ ਅਸੀਂ ਜਿਹੜੇ 81 ਕਰੋੜ ਲੋਕ ਹੈ ਉਹਨਾਂ ਨੂੰ ਅਸੀਂ ਜਿਹੜੀ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਹੈ ਉਹਦੇ ਤਹਿਤ ਅਨਾਜ ਵੀ ਦੇ ਰਹੇ ਹਾਂ।
ਇਹਦਾ ਮਤਲਬ ਅਸੀਂ ਕੰਟਰਾਡਿਕਟਰੀ ਗੱਲਾਂ ਕਰ ਰਹੇ ਹਾਂ। ਇੱਕ ਪਾਸੇ ਅਸੀਂ ਉਹਨਾਂ ਨੂੰ ਗਰੀਬ ਮੰਨ ਰਹੇ ਹਾਂ ਕਿ 80 ਕਰੋੜ ਲੋਕਾਂ ਨੂੰ, ਦੂਜੇ ਪਾਸੇ ਅਸੀਂ ਇਹ ਵੀ ਦਾਅਵਾ ਕਰ ਰਹੇ ਹਾਂ ਕਿ 25 ਕਰੋੜ ਲੋਕ ਹੈ ਜਿਹੜੇ ਉਹ ਚੋਂ ਆਊਟ ਹੋਏ ਨੇ। ਤਾਂ ਇਹ ਕੰਟਰਾਡਿਕਟਰੀ ਗੱਲ ਹੈ। ਦੂਸਰੀ ਇਹ ਹੈ ਕਿ ਇਹਨਾਂ ਦਾ ਪੈਮਾਨਾ ਕੰਜ਼ੰਪਸ਼ਨ ਦੀ ਕੋਈ ਸਰਵੇ ਨਹੀਂ ਹੋਇਆ 2015 ਤੋਂ ਬਾਅਦ, ਜਿਹਤੋਂ ਸਾਨੂੰ ਬੇਸਿਕ ਪਤਾ ਲੱਗ ਸਕਦਾ ਹੋਵੇ। ਇਹਨਾਂ ਦਾ ਪੈਮਾਨਾ ਜਿਹੜਾ ਪੈਰਾਮੀਟਰ ਹੈ ਉਹ ਗਲਤ ਹੈਗਾ। ਤੀਸਰੀ ਗੱਲ ਇਹ ਹੈਗਾ ਕਿ ਇਹਨਾਂ ਨੇ ਜਿਹੜਾ ਆਧਾਰ ਬਣਾਇਆ ਹੈ ਉਹ ਸਰਕਾਰੀ ਸਕੀਮਾਂ ਨੂੰ ਬਣਾਇਆ ਹੈ। ਇਹਨਾਂ ਨੇ ਕਿਹਾ ਕਿ ਆਯੁਸ਼ਮਾਨ ਭਾਰਤ ਹੈਗੀ, ਉਜਵਲਾ ਸਕੀਮ ਹੈਗੀ ਹੈ ਜਾਂ ਗਰੀਬ ਅੰਨ ਯੋਜਨਾ ਹੈ, ਜਿੰਨੀਆਂ ਵੀ ਮਤਲਬ ਕਿ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਉਹਦੇ ਅੰਕੜੇ ਦੇ ਆਧਾਰ ਤੇ ਕੱਢਿਆ ਗਿਆ ਹੈ। ਹੁਣ ਮਿਸਾਲ ਦੇ ਤੌਰ ਤੇ ਤੁਸੀਂ ਉਜਵਲਾ ਸਕੀਮ ਦੇ ਤਹਿਤ ਜਿਹੜਾ ਗਰੀਬਾਂ ਨੂੰ ਮੁਫਤ ਗੈਸ ਸਿਲੰਡਰ ਦਿੱਤਾ ਜਾਂਦਾ ਹੈ, ਇੱਕ ਵਾਰੀ ਭਰਾ ਕੇ ਦਿੱਤਾ ਜਾਂਦਾ ਹੈ। ਹੁਣ ਉਹਦੇ ਵਿੱਚ 9.5, ਇਹ ਸਰਕਾਰ ਦਾ ਆਪਣਾ ਅੰਕੜਾ ਹੈ ਕਿ ਐਤਕੀ 9.5 ਕਰੋੜ ਲੋਕ ਇਹੋ ਜਿਹੇ ਨੇ ਕਿ ਜਿਹੜੇ ਸਿਲੰਡਰ ਨੂੰ ਰੀਫਿਲ ਨਹੀਂ ਕਰਾ ਸਕੇ। ਇਹਦਾ ਮਤਲਬ ਕਿ ਉਹਨਾਂ ਦੀ ਪਹੁੰਚ ਨਹੀਂ ਹੈਗੀ। ਇਸ ਕਰਕੇ ਅੰਕੜੇ ਤੇ ਹਕੀਕਤ ਦੇ ਵਿੱਚ ਇੱਕ ਪਾੜਾ ਹੈ। ਉਸੇ ਤਰ੍ਹਾਂ ਦੀ ਪਾੜਾ ਜਿਸ ਤਰ੍ਹਾਂ ਆਪਾਂ ਸੁਸਾਇਟੀ 'ਚ ਦੇਖਦੇ ਹਾਂ, ਅਮੀਰ ਤੇ ਗਰੀਬ ਦੇ ਵਿੱਚ ਪਾੜਾ ਹੈਗਾ। ਹਾਲਾਂਕਿ ਆਪਾਂ ਇਨਕਮ ਟੈਕਸ ਦੇ ਜਿਹੜੇ ਅਸੈਸੀਜ਼ ਨੇ ਆਪਾਂ ਕਰਦੇ ਹੈਗੇ ਨੇ, ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਤਕਰੀਬਨ 5000 ਬੰਦਾ ਜਿਹੜਾ ਹਰ ਵਰ੍ਹੇ ਉਹ ਨਵਾਂ ਕਰੋੜਪਤੀ ਬਣ ਜਾਂਦਾ ਹੈਗਾ। ਇਹਦਾ ਮਤਲਬ ਹੈ ਕਿ ਕੁਝ ਚੋਣਵੇਂ ਲੋਕ ਹੈ, ਜਿਹਦੀ ਰਾਹੁਲ ਗਾਂਧੀ ਵੀ ਗੱਲ ਕਰਦਾ ਹੁੰਦਾ ਹੈ ਕਿ ਸਰਕਾਰਾਂ ਜਿਹੜੀਆਂ ਉਹ ਕਾਰਪੋਰੇਟ ਦੀਆਂ ਹੁੰਦੀਆਂ ਨੇ, ਗਰੀਬ ਕੋਲ ਦੇਣ ਨੂੰ ਕੀ ਹੁੰਦਾ ਹੈ, ਇੱਕ ਵੋਟ ਹੀ ਹੁੰਦੀ ਹੈ, ਪਰ ਜਿਹੜੇ ਵੱਡੇ ਲੋਕ ਆ ਉਹਨਾਂ ਕੋਲ ਦੇਣ ਵਾਸਤੇ ਤਾਂ ਬਹੁਤ ਕੁਝ ਹੁੰਦਾ ਹੈ। ਹਾਲਾਂਕਿ ਉਹ ਲੇਅਰ ਹੈ ਜਿਹੜੀ ਕਦੀ ਵੋਟ ਦੇ ਪਾਉਣ ਦੇ ਲਈ ਲਾਈਨਾਂ ਦੇ ਵਿੱਚ ਨਹੀਂ ਲੱਗਦੀ। ਸੋ ਇੰਡੀਆ ਦੇ ਵਿੱਚ ਜੇ ਇਨਕਲਾਬ ਆਇਆ ਹੈ ਤਾਂ ਉਹ ਚੰਦ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਆਇਆ ਹੈ। ਬਾਕੀ ਲੋਕਾਂ ਨੂੰ ਤਾਂ ਕਿਸੇ ਨੂੰ ਵਿਚਾਰੇ ਨੂੰ ਉਪਜਾਊ ਜਾਂ ਸਿਹਤਮੰਦ ਜ਼ਿੰਦਗੀ ਜਿਉਣ ਦਾ ਕਦੇ ਕੋਈ ਮੌਕਾ ਨਹੀਂ ਮਿਲ ਸਕਿਆ। ਉਹ ਤਾਂ ਅੱਜ ਵੀ ਉਸ ਤਰ੍ਹਾਂ ਆਪਾਂ ਕਹਿ ਲਈਏ ਕਿ ਸਮਾਜਵਾਦ ਨੂੰ ਉਡੀਕਦੇ ਨੇ। ਤੇ ਆਪਾਂ ਕੁੱਲ ਮਿਲਾ ਕੇ ਕਹਿ ਸਕਦੇ ਕਿ ਨੀਤੀ ਆਯੋਗ ਦੇ ਜਿਹੜੇ ਪੈਮਾਨੇ ਹੈ ਉਹ ਠੀਕ ਨਹੀਂ, ਉਹ ਹਾਲਾਤਾਂ ਨਾਲ ਮੇਲ ਨਹੀਂ ਖਾਂਦੇ। ਇਸ ਕਰਕੇ ਇਹਨੂੰ ਇੱਕ ਅੰਕੜਾ ਕਿਹਾ ਜਾ ਸਕਦਾ ਹੈ ਔਰ ਹਕੀਕਤ ਹੈ ਜਿਹੜੀ ਉਹ ਕੁਝ ਹੋਰ ਹੈ।
ਜੀ ਭੁੱਲਰ ਸਾਹਿਬ, ਅਗਲਾ ਸਵਾਲ ਹੈ ਜਿਹੜਾ ਉਹ ਅੰਨ ਨਾਲ ਜੁੜਿਆ ਹੈ। ਪੂਰੀ ਦੁਨੀਆ ਦੇ ਵਿੱਚ ਜਿੱਦਾਂ ਅੰਨ ਸੰਕਟ ਜਿਹੜਾ ਖਾਸ ਤੌਰ ਤੇ ਕਣਕ ਦਾ ਆ ਉਹ ਪੈਦਾ ਹੋ ਰਿਹਾ, ਕਿ ਇਹਨਾਂ ਨੂੰ ਜੰਗਾਂ ਯੁੱਧਾਂ ਨਾਲ ਜੋੜ ਕੇ ਦੇਖ ਰਿਹਾ ਆ, ਹਨਾ, ਤੇ ਕਿਤੇ ਇਹਨੂੰ ਮੌਸਮ ਤਬਦੀਲੀ ਨਾਲ ਦੇਖਿਆ ਜਾ ਰਿਹਾ। ਇਹ ਤੋਂ ਮਤਲਬ ਸਾਡਾ ਮੁਲਕ ਵੀ ਨਹੀਂ ਬਚਿਆ ਹੋਇਆ, ਹਨਾ। ਸਾਡੇ ਮੁਲਕ ਦੇ ਵਿੱਚ ਵੀ ਅੰਨ ਸੰਕਟ ਇਦਾਂ ਹੀ ਕੰਟੀਨਿਊ ਹੈ ਤੇ ਹੁਣ ਆ ਜਿਹੜੀ ਆ ਗਰੀਬਾਂ ਨੂੰ ਵੰਡਣੀ ਵੀ ਆ ਕਣਕ, ਇਹਦੇ ਲਈ ਹੁਣ ਜਿਹੜਾ ਸੈਂਟਰ ਹੈ ਉਹ ਦੁਬਾਰਾ ਪੰਜਾਬ ਵੱਲ ਨੂੰ ਰੁਖ ਕਰ ਰਿਹਾ ਇਸ ਚੀਜ਼ ਲਈ ਵੀ।
ਕੋਈ ਸ਼ਰਤ ਇਹ ਚਾਹੀਦਾ ਸੀ, ਇਹ 'ਚ ਕੋਈ ਮਤਲਬ ਆਪਾਂ ਬੈਟਰ ਨਹੀਂ ਕਹਿ ਸਕਦੇ ਕਿ ਇੱਕ ਬੰਦਾ ਕਰੋੜਪਤੀ, ਅਰਬਪਤੀ ਹੈ, ਉਸ ਨੂੰ ਵੀ ਤੁਸੀਂ ਦੇ ਰਹੇ ਹੋ, ਇੱਕ ਦੇ ਘਰ ਰੋਟੀ ਨਹੀਂ ਪੱਕਦੀ, ਉਸ ਨੂੰ ਵੀ ਤੁਸੀਂ ਦੇ ਰਹੇ ਹੋ। ਕੀ ਵਖਰੇਵਾਂ ਕੀ ਰੱਖਿਆ? ਕੋਈ ਨਾ ਕੋਈ ਜਿਹੜਾ ਇਦਾਂ ਦਾ ਕੰਡੀਸ਼ਨ ਹੈ ਜਿਹੜੀ ਲੱਗੀ ਹੋਣੀ ਚਾਹੀਦੀ ਸੀ। ਇਹਦੇ ਨਾਲ ਜਿਸ ਤਰ੍ਹਾਂ ਸਾਡੀ ਫਾਈਨੈਂਸ਼ੀਅਲੀ ਹੈਲਥ ਹੈ ਪੰਜਾਬ ਦੀ, ਉਹਨੂੰ ਵੀ ਇੱਕ ਠੁੰਮਣਾ ਮਿਲਣਾ ਸੀ, ਇੱਕ ਸਹਾਰਾ ਮਿਲਣਾ ਸੀ। ਜਿਵੇਂ ਖੇਤੀ ਮੋਟਰਾਂ ਦੇ ਬਿੱਲਾਂ ਬਾਰੇ ਕਿਹਾ ਜਾਂਦਾ ਕਿ ਜਿਹੜੇ ਧਨਾਢ ਕਿਸਾਨ ਹੈ, ਜਿਨ੍ਹਾਂ ਕੋਲ ਚਾਰ ਚਾਰ ਪੰਜ ਪੰਜ ਮੋਟਰਾਂ ਹੈ, ਉਹਨਾਂ ਤੇ ਕੋਈ ਕੈਪ ਲਾਉਣਾ ਚਾਹੀਦਾ ਕਿ ਇਹਨਾਂ ਨੂੰ ਦੇਣੀ। ਹਾਲਾਂਕਿ ਉਹਦੇ ਨਾਲ 2500 ਕਰੋੜ ਦੇ ਕਰੀਬ ਸਬਸਿਡੀ ਦਾ ਜਿਹੜਾ ਬਚਾਓ ਹੋ ਸਕਦਾ। ਇਸ ਕਰਕੇ ਇਹਨਾਂ ਨੇ ਵੀ ਓਪਨ ਕਰ ਦਿੱਤੀ ਜੀ, ਇਸ ਕਰਕੇ ਖਜ਼ਾਨੇ ਨੂੰ ਬੜੀ ਸੱਟ ਲੱਗ ਰਹੀ ਹੈ। ਪਰ ਇੰਨੀ ਕੁ ਠੀਕ ਹੈ, ਦਿਆਨਤਦਾਰੀ ਹੈਗੀ ਹੈ ਕਿ ਇਹਨਾਂ ਨੇ ਜਿਹੜਾ ਟਾਈਮਲੀ ਹੈ ਜਿਹੜਾ ਪਾਵਰਕਾਮ ਨੂੰ ਉਹ ਸਬਸਿਡੀ ਪੇ ਕਰ ਰਹੇ ਨੇ, ਜਿਸ ਕਰਕੇ ਪਾਵਰਕਾਮ ਹੈ ਜਿਹੜਾ ਉਸ ਨੂੰ ਇਧਰੋਂ ਉਧਰੋਂ ਕਰਜ਼ਿਆਂ ਲਈ ਹੋਰ ਹੱਥ ਹੈ ਜਿਹੜੇ ਨਹੀਂ ਅੱਡਣੇ ਪੈਂਦੇ।
ਜੀ ਦੋਸਤੋ, ਅੱਜ ਦੀ ਚਰਚਾ ਨੂੰ ਇੱਥੇ ਹੀ ਨਿਬੇੜਦੇ ਹਾਂ। ਕੱਲ੍ਹ ਨਵੇਂ ਵਿਸ਼ੇ ਤੇ ਨਵੀਂ ਚਰਚਾ ਕਰਨ ਲਈ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ ਜੀ।